ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਸਭ ਦਾ। ਸਾਡੇ ਗੁਰੂ ਸਾਹਿਬਾਨਾਂ ਦੇ ਵਿੱਚੋਂ ਚਾਰ ਗੁਰੂਆਂ ਨੇ ਬਾਜ਼ ਰੱਖਿਆ। ਛੇਵੇਂ ਗੁਰੂ, ਸੱਤਵੇਂ ਗੁਰੂ, ਨੌਵੇਂ ਗੁਰੂ ਤੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ। ਬਾਜ਼ ਸਿੱਖਾਂ ਦੀ ਆਜ਼ਾਦ ਰਾਜਸੀ ਵਿਚਾਰਧਾਰਾ ਦਾ ਸੂਚਕ ਹੈ। ਬਾਜ਼ ਅਤੇ ਸਿੱਖ ਦੇ ਗੁਣ ਆਪਸ ਦੇ ਵਿੱਚ ਮੇਲ ਖਾਂਦੇ ਨੇ। ਬਾਜ਼ ਦਾ ਪਹਿਲਾ ਗੁਣ ਹੈ ਕਿ ਗੁਜ਼ਰ ਔਕਾਤ ਕਰ ਲੇਤਾ ਹੈ ਉਹ ਕੋਹ ਪੇ ਹਵਾ ਮੇਂ, ਸ਼ਾਹੀ ਕੇ ਲੀਏ ਜ਼ਿੱਲਤ ਹੈ ਕਾਰੇ ਆਸ਼ੀਆ ਬੰਦੀ। ਕਿ ਬਾਜ਼ ਕਦੀ ਵੀ ਗੁਲਾਮੀ ਸਵੀਕਾਰ ਨਹੀਂ ਕਰਦਾ। ਜੇਕਰ ਬਾਜ਼ ਨੂੰ ਤੁਸੀਂ ਪਿੰਜਰੇ ਦੇ ਵਿੱਚ ਕੈਦ ਕਰਕੇ ਰੱਖੋਗੇ, ਉਹ ਜਾਂ ਤਾਂ ਪਿੰਜਰਾ ਤੋੜ ਦੇਗਾ ਤੇ ਜਾਂ ਆਪਣੀ ਜਾਨ ਦੇ ਦੇਗਾ। ਤੇ ਇਹੋ ਗੁਣ ਗੁਰੂ ਦੇ ਸਿੱਖ ਦਾ ਕਿ ਪਰਾਧੀਨ ਸੁਪਨੇ ਸੁਖ ਨਾਹੀ। ਕਿਸੇ ਨੂੰ ਸਰੀਰਕ ਤੌਰ ਤੇ ਕੈਦ ਕਰਕੇ ਰੱਖਿਆ ਜਾ ਸਕਦਾ, ਪਰ ਅਸੀਂ ਓਨੀ ਦੇਰ ਉਸ ਨੂੰ ਗੁਲਾਮ ਨਹੀਂ ਕਹਿ ਸਕਦੇ ਜਿੰਨੀ ਦੇਰ ਉਹ ਗੁਲਾਮੀ ਨੂੰ ਸਵੀਕਾਰ ਨਾ ਕਰ ਲਵੇ। ਸਿੱਖ ਜਾਂ ਜੰਗਾਂ ਯੁੱਧਾਂ ਦੇ ਵਿੱਚ ਹੋਣਗੇ ਤੇ ਜਾਂ ਤਖਤਾਂ ਤੇ ਬੈਠੇ ਹੋਣਗੇ, ਜਾਂ ਉਹ ਬਾਗੀ ਹੋਣਗੇ ਤੇ ਜਾਂ ਉਹ ਬਾਦਸ਼ਾਹ ਹੋਣਗੇ। ਬਾਜ਼ ਦਾ ਦੂਜਾ ਗੁਣ ਹੈ ਕਿ परवाज़ दोनों की है एक ही फ़िज़ा में, करगस का जहाँ और है और शाही का जहाँ और। ਕਿ ਬਾਜ਼ ਕਦੀ ਵੀ ਦੂਸਰੇ ਜਾਨਵਰ ਦੇ ਕੀਤੇ ਹੋਏ ਸ਼ਿਕਾਰ ਦਾ ਮਾਸ ਨਹੀਂ ਖਾਂਦਾ, ਉਹ ਹਮੇਸ਼ਾ ਆਪਣਾ ਸ਼ਿਕਾਰ ਆਪ ਮਾਰਦਾ। ਤੇ ਇਹੋ ਸਿੱਖ ਦਾ ਵੀ ਗੁਣ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਈ। ਕਿ ਗੁਰੂ ਦਾ ਸਿੱਖ ਵੀ ਹਮੇਸ਼ਾ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਖਾਂਦਾ, ਉਹ ਕਿਸੇ ਦਾ ਹੱਕ ਨਹੀਂ ਮਾਰਦਾ। ਬਾਜ਼ ਦਾ ਤੀਸਰਾ ਗੁਣ ਹੈ ਕਿ हमाम हूँ कबूतर का भूखा नहीं मैं, कि ज़िंदगी बाज की है ज़ादाना, पलटना झपटना झपट कर लपटना, लहू गर्म रखने का है एक बहाना। ਕਿ ਬਾਜ਼ ਆਪਣੇ ਆਖਰੀ ਸਾਹਾਂ ਤੱਕ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਆਲਸ ਤੇ ਨਿਕੰਮਾਪਣ ਨਹੀਂ ਆਉਣ ਦਿੰਦਾ। ਤੇ ਇਹੋ ਗੁਣ ਗੁਰੂ ਦੇ ਸਿੱਖ ਦਾ ਵੀ ਕਿ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਏ। ਕਿ ਸਿੱਖ ਵੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ। ਬਾਜ਼ ਦਾ ਚੌਥਾ ਗੁਣ ਕਿ उकाबी रूह जब बेदार होती है नौजवानी में, नज़र आती है उसको अपनी मंजिल आसमानों पर, नहीं तेरा ठिकाना कसरे सुल्तानी के गुंबद पर, तू शाही है बसेरा कर पहाड़ों की चट्टानों पर। ਕਿ ਬਾਜ਼ ਬੇਸ਼ੱਕ ਆਸਮਾਨ ਦੇ ਵਿੱਚ ਹਜ਼ਾਰਾਂ ਮੀਲ ਉੱਚਾ ਉੱਡਿਆ ਫਿਰੇ, ਪਰ ਉਸ ਦੀ ਨਜ਼ਰ ਹਮੇਸ਼ਾ ਜ਼ਮੀਨ ਤੇ ਹੁੰਦੀ ਹੈ, ਜਿਵੇਂ ਸਿੱਖ ਮਨ ਨੀਵਾਂ ਮੱਤ ਉੱਚੀ। ਬਾਜ਼ ਦਾ ਪੰਜਵਾਂ ਗੁਣ ਕਿ तुंदी वादी में मत घबरा ऐ उकाब, ये चलती है तुझे और ऊंचा उड़ाने के लिए। ਕਿ ਦੁਨੀਆ ਦੇ ਸਾਰੇ ਪੰਛੀ ਹਵਾ ਦੇ ਵੇਗ ਦੇ ਨਾਲ ਉਡਾਰੀ ਭਰਦੇ ਨੇ, ਪਰ ਬਾਜ਼ ਇੱਕ ਇਕੱਲਾ ਅਜਿਹਾ ਪੰਛੀ ਹੈ ਜਿਹੜਾ ਹਵਾ ਦੇ ਵੇਗ ਦੇ ਉਲਟ ਉਡਾਰੀ ਭਰਦਾ। ਉਹ ਕਦੇ ਵੀ ਭੇਡ ਚਾਲ ਦਾ ਸ਼ਿਕਾਰ ਨਹੀਂ ਬਣਦਾ। ਤੇ ਇਹੋ ਗੁਰੂ ਦੇ ਸਿੱਖ ਦਾ ਵੀ ਗੁਣ ਹੈ ਕਿ ਗੁਰੂ ਦਾ ਸਿੱਖ ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੱਸੇ ਹੋਏ ਮਾਰਗ ਤੇ ਹੀ ਚੱਲਦਾ। ਫਿਰ ਦੁਨੀਆ ਦਾ ਵੇਗ ਚਾਹੇ ਕਿਸੇ ਪਾਸੇ ਮਰਜ਼ੀ ਵਗੇ, ਉਹ ਹਮੇਸ਼ਾ ਜ਼ਿੰਦਾ ਦਿਲੀ ਨਾਲ ਆਪਣੇ ਰਾਹ ਤੇ ਹੀ ਚੱਲਦਾ। ਬਾਜ਼ ਕਦੀ ਵੀ ਆਪਣਾ ਆਲਣਾ ਨਹੀਂ ਬਣਾਉਂਦਾ, ਉਹ ਖੁੱਲ੍ਹੇ ਆਸਮਾਨ ਦੇ ਵਿੱਚ ਉਡਾਰੀਆਂ ਭਰਦਾ ਤੇ ਗੁਰੂ ਦਾ ਸਿੱਖ ਵੀ ਹਮੇਸ਼ਾ ਮੋਹ ਮਾਇਆ ਦੇ ਜਾਲ ਤੋਂ ਦੂਰ ਰਹਿੰਦਾ।
ਬਾਜ਼ ਦੀ ਉਮਰ ਸੱਤਰ ਸਾਲ ਦੇ ਲਗਭਗ ਹੁੰਦੀ ਹੈ, ਪਰ ਜਦੋਂ ਉਸ ਦੀ ਉਮਰ ਚਾਲੀ ਸਾਲ ਦੀ ਹੋ ਜਾਂਦੀ ਹੈ ਤਾਂ ਉਸ ਦੇ ਖੰਭ, ਉਸ ਦੇ ਪੰਜੇ ਤੇ ਉਸ ਦੀ ਚੁੰਝ ਬਿਲਕੁਲ ਨਿਕੰਮੀ ਹੋ ਜਾਂਦੀ ਹੈ। ਉਸ ਦੇ ਪੰਜੇ ਇੰਨੇ ਲੰਬੇ ਹੋ ਜਾਂਦੇ ਨੇ ਕਿ ਸ਼ਿਕਾਰ ਨੂੰ ਦਬੋਚਣ ਦੇ ਲਈ ਉਹਨਾਂ ਦੀ ਪਕੜ ਨਹੀਂ ਬਣਦੀ। ਉਸ ਦੀ ਚੁੰਝ ਇੰਨੀ ਲੰਬੀ ਹੋ ਕੇ ਮੁੜ ਜਾਂਦੀ ਹੈ ਕਿ ਬਾਜ਼ ਨੂੰ ਮਾਸ ਖਾਣ ਦੇ ਵਿੱਚ ਦਿੱਕਤ ਆਉਂਦੀ ਹੈ ਤੇ ਉਹਦੇ ਖੰਭ ਜਿਹੜੇ ਹੁੰਦੇ ਨੇ ਉਹ ਇੰਨੇ ਭਾਰੀ ਹੋ ਜਾਂਦੇ ਨੇ ਕਿ ਉਸ ਦੀ ਛਾਤੀ ਦੇ ਨਾਲ ਲੱਗ ਜਾਂਦੇ ਨੇ ਕਿ ਉਸ ਨੂੰ ਉਡਾਰੀ ਭਰਨ ਦੇ ਵਿੱਚ ਦਿੱਕਤ ਆਉਂਦੀ ਹੈ। ਫਿਰ ਬਾਜ਼ ਦੇ ਅੱਗੇ ਤਿੰਨ ਆਪਸ਼ਨਾਂ ਹੁੰਦੀਆਂ ਨੇ ਕਿ ਜਾਂ ਤਾਂ ਉਹ ਆਪਣੀ ਇਸ ਹਾਲਤ ਨੂੰ ਸਵੀਕਾਰ ਕਰ ਲਵੇ ਤੇ ਰਿੱਝ ਰਿੱਝ ਕੇ ਮਰ ਜਾਵੇ, ਤੇ ਜਾਂ ਉਹ ਦੂਸਰਿਆਂ ਦਾ ਜੂਠਾ ਖਾਣ ਦੇ ਲਈ ਮਜਬੂਰ ਹੋ ਜਾਏ ਕਿ ਦੂਸਰਿਆਂ ਦੇ ਕੀਤੇ ਹੋਏ ਸ਼ਿਕਾਰ ਦਾ ਮਾਸ ਖਾ ਕੇ ਆਪਣਾ ਗੁਜ਼ਾਰਾ ਕਰੇ, ਤਾਂ ਜਾਂ ਉਸਦੇ ਅੱਗੇ ਤੀਜਾ ਰਾਹ ਹੁੰਦਾ, ਉਹ ਹੁੰਦਾ ਤਪੱਸਿਆ ਦਾ। ਫਿਰ ਬਾਜ਼ ਤੀਸਰਾ ਰਾਹ ਨੂੰ ਸਵੀਕਾਰ ਕਰਦਾ। ਉਹ ਪਹਾੜਾਂ ਦੇ ਵਿੱਚ ਜਾਂਦਾ ਗਾ ਇਕਾਂਤ ਜਗ੍ਹਾ ਤੇ, ਉੱਥੇ ਜਾ ਕੇ ਉਹ ਪੱਥਰਾਂ ਦੇ ਨਾਲ ਮਾਰ-ਮਾਰ ਕੇ ਪਹਿਲਾਂ ਆਪਣੀ ਚੁੰਝ ਤੇ ਆਪਣੇ ਪੰਜਿਆਂ ਨੂੰ ਤੋੜਦਾ, ਫਿਰ ਉਹ ਆਪਣੇ ਖੰਭਾਂ ਨੂੰ ਨੋਚ-ਨੋਚ ਕੇ ਤੋੜ ਦਿੰਦਾ ਤੇ ਫਿਰ ਲਗਭਗ ਡੇਢ ਸੌ ਦਿਨਾਂ ਦੇ ਤੱਕ ਬਾਜ਼ ਉਸ ਪਹਾੜਾਂ ਤੇ, ਪਹਾੜਾਂ ਦੀ ਉੱਚੀ ਚੋਟੀ ਤੇ ਇਕਾਂਤ ਜਗ੍ਹਾ ਦੇ ਵਿੱਚ ਭੁੱਖਾ ਤਿਹਾਇਆ ਪਿਆ ਪਿਆ ਰਹਿੰਦਾ ਤੇ ਹੌਲੀ ਹੌਲੀ ਫਿਰ ਉਸ ਦੇ ਨਵੇਂ ਖੰਭ ਨਿਕਲਦੇ ਨੇ, ਨਵੀਂ ਚੁੰਝ ਆਉਂਦੀ ਹੈ ਤੇ ਨਵੇਂ ਪੰਜੇ ਆਉਂਦੇ ਨੇ। ਇਸ ਤੋਂ ਬਾਅਦ ਫਿਰ ਬਾਜ਼ ਨੂੰ ਇੱਕ ਨਵੀਂ ਜ਼ਿੰਦਗੀ ਮਿਲਦੀ ਹੈ ਤੇ ਫਿਰ ਅਗਲੇ ਤੀਹ ਸਾਲਾਂ ਦੇ ਤੱਕ ਫਿਰ ਉਹ ਇੱਕ ਹੋਰ ਸ਼ਾਨਦਾਰ ਜ਼ਿੰਦਗੀ ਜਿਉਂਦਾ। ਜਦੋਂ ਮੀਂਹ ਪੈ ਰਿਹਾ ਹੁੰਦਾ ਤੇ ਪੰਛੀ ਮੀਂਹ ਤੋਂ ਬਚਣ ਦੇ ਲਈ ਆਪਣੇ ਆਲ੍ਹਣਿਆਂ ਦੇ ਵਿੱਚ ਜਾ ਕੇ ਬਹਿ ਜਾਂਦੇ ਨੇ, ਤਾਂ ਉਦੋਂ ਬਾਜ਼ ਮੀਂਹ ਨੂੰ ਪਾਰ ਕਰਦਾ ਹੋਇਆ ਐਡੀ ਲੰਬੀ ਉਡਾਰੀ ਭਰਦਾ ਕਿ ਬੱਦਲਾਂ ਤੋਂ ਉੱਪਰ ਨਿਕਲ ਜਾਂਦਾ। ਥੱਲੇ ਮੀਂਹ ਪੈ ਰਿਹਾ ਹੁੰਦਾ ਤੇ ਬਾਜ਼ ਉੱਪਰ ਉੱਡ ਰਿਹਾ ਹੁੰਦਾ। ਇਹੋ ਗੁਣ ਸਿੱਖਾਂ ਦਾ ਵੀ ਹੈ ਕਿ ਉਹ ਮੁਸੀਬਤਾਂ ਦੇ ਅੱਗੇ ਕਦੇ ਝੁਕਦੇ ਨਹੀਂ, ਮੁਸੀਬਤਾਂ ਤੇ ਫਤਿਹ ਪਾਉਂਦੇ ਨੇ। ਜਿਹੜੀ ਮਾਦਾ ਬਾਜ਼ ਹੁੰਦੀ ਹੈ, ਜਦੋਂ ਦੂਸਰੇ ਪੰਛੀਆਂ ਦੇ ਬੱਚੇ ਹਜੇ ਆਪਣੇ ਆਲ੍ਹਣਿਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਫੜਫੜਾਉਂਦੇ ਨੇ, ਤਾਂ ਮਾਦਾ ਬਾਜ਼ ਆਪਣੇ ਬੱਚੇ ਨੂੰ ਲੈ ਕੇ ਘੱਟੋ ਘੱਟ ਗਿਆਰਾਂ ਬਾਰਾਂ ਕਿਲੋਮੀਟਰ ਉੱਪਰ ਆਸਮਾਨ ਦੇ ਵਿੱਚ ਉਡਾਰੀ ਭਰਦੀ ਹੈ। ਇਹ ਉਡਾਰੀ ਭਰਨ ਦੇ ਲਈ ਉਹਨੂੰ ਸੱਤ ਤੋਂ ਨੌ ਮਿੰਟ ਦਾ ਸਮਾਂ ਲੱਗਦਾ। ਇੰਨੀ ਉੱਚੀ ਜਾ ਕੇ ਉੱਥੋਂ ਉਹ ਆਪਣੇ ਬੋਟ ਨੂੰ ਛੱਡ ਦਿੰਦੀ ਹੈ ਤੇ ਜਦੋਂ ਉਹ ਬੱਚਾ ਧਰਤੀ ਤੇ ਡਿੱਗਣ ਵਾਲਾ ਹੁੰਦਾ ਤਾਂ ਉਹ ਇੱਕਦਮ ਆ ਕੇ ਫੇਰ ਆਪਣੇ ਬੱਚੇ ਨੂੰ ਬੋਚ ਲੈਂਦੀ ਹੈ, ਫੇਰ ਉਸ ਨੂੰ ਉਨੀ ਉੱਪਰ ਉਡਾਰੀ ਉਚਾਈ ਤੇ ਲੈ ਕੇ ਜਾਂਦੀ ਹੈ, ਫੇਰ ਉੱਥੋਂ ਛੱਡ ਦਿੰਦੀ ਹੈ ਤੇ ਇਹ ਉਹ ਓਨੀ ਦੇਰ ਤੱਕ ਕਰਦੀ ਹੈ ਜਿੰਨੀ ਦੇਰ ਤੱਕ ਉਸ ਦਾ ਬੱਚਾ ਖੁੱਲ੍ਹੇ ਆਸਮਾਨ ਦੇ ਵਿੱਚ ਉਡਾਰੀ ਨਹੀਂ ਭਰ ਲੈਂਦਾ। ਇਹ ਨੇ ਬਾਜ਼ ਦੇ ਗੁਣ ਜਿਹੜੇ ਸਿੱਖਾਂ ਦੇ ਗੁਣ ਦੇ ਨਾਲ ਮੇਲ ਖਾਂਦੇ ਨੇ, ਤਾਂ ਹੀ ਤਾਂ ਕਰਕੇ ਸਾਡੇ ਗੁਰੂਆਂ ਨੇ ਬਾਜ਼ ਰੱਖਿਆ ਸੀਗਾ। ਤੇ ਸਿੱਖਾਂ ਦੀ ਪਹਿਲੀ ਜੰਗ ਵੀ ਬਾਜ਼ ਤੋਂ ਸ਼ੁਰੂ ਹੋਈ ਸੀ, ਜਦੋਂ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖਾਂ ਦੇ ਬਾਜ਼ ਨੇ ਮੁਖਲਿਸ ਖਾਂ ਦਾ ਬਾਜ਼ ਜ਼ਮੀਨ ਤੇ ਸੁੱਟ ਲਿਆ ਸੀ ਤੇ ਸਿੱਖਾਂ ਨੇ ਕਿਹਾ ਸੀ ਕਿ ਇੱਕ ਪੰਛੀ ਤੋਂ ਜੰਗ ਕਿਉਂ ਲੜਨੀ, ਆਪਾਂ ਉਹਨਾਂ ਦਾ ਇਹ ਬਾਜ਼ ਵਾਪਸ ਕਰ ਦਈਏ। ਤਾਂ ਗੁਰੂ ਨੇ ਕਿਹਾ ਸੀ ਕਿ ਤੁਹਾਨੂੰ ਇਹ ਪੰਛੀ ਲੱਗਦਾ ਹੋਣਾ, ਪਰ ਮੈਨੂੰ ਬਾਜ਼ ਦੇ ਵਿੱਚੋਂ ਤਾਜ਼ ਦੀ ਵਿਚਾਰਧਾਰਾ ਨਜ਼ਰ ਆਉਂਦੀ ਹੈ। ਹੁਣ ਇਹ ਬਾਜ਼ ਉਹਨਾਂ ਨੂੰ ਵਾਪਸ ਨਹੀਂ ਕਰਨਾ। ਉਦੋਂ ਉਹਨਾਂ ਨੇ ਕਿਹਾ ਸੀ ਕਿ ਤਿਨ ਤੇ ਬਾਜ਼ ਨਹੀਂ ਅਬ ਦੇਣਾ, ਅਬ ਰਾਜ ਤਾਜ ਤਿਨ ਤੇ ਸਭ ਲੈਣਾ। ਤੇ ਇਹ ਬਾਜ਼ ਦੀ ਜੰਗ ਫਿਰ ਤਾਜ ਦੀ ਜੰਗ ਦੇ ਵਿੱਚ ਉਦੋਂ ਬਦਲੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਲੋਹਗੜ੍ਹ ਦੇ ਕਿਲ੍ਹੇ ਤੇ ਝੰਡਾ ਝੁਲਾ ਕੇ ਸਿੱਖਾਂ ਦੀ ਰਾਜਧਾਨੀ ਦੀ ਨੀਂਹ ਰੱਖੀ ਸੀ ਤੇ ਕਿਹਾ ਸੀ ਕਿ ਸਿੱਕਾ ਜ਼ਦ ਬਰ ਹਰ ਦੋ ਆਦਮ ਤੇਗ ਨਾਨਕ ਬਾਬਸ਼ਤ, ਕਿ ਇਹ ਗੁਰੂ ਨਾਨਕ ਦੀ ਤੇਗ ਦੀ ਵਿਚਾਰਧਾਰਾ ਹੈ। ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।